ਦੇਵ ਤੇ ਪਹਿਲਾਂ ਨਾ ਬੋਲਿਆ ਯਾਰ, ਬੰਦੇ ਗਾਹਕ ਤੇ ਮਿਲੇ ਅੱਜ। ਚੱਲ ਕੋਈ ਹੁਣ ਵੀ ਟੱਕਰ ਲਾਣੇ ਆਪਾਂ। ਆ ਬਾਈ ਨੇ ਵੀ ਬੱਕਰੀ ਲੈਣੀ ਹੈ, ਬੱਕਰੀ ਵੀ ਲੈਣੀ ਹੈ ਤੇ ਇਹਨੇ ਸੂਈ ਹੋਈ ਬੱਕਰੀ ਲੈਣੀ, ਤੇਰੀ ਦਵਾ ਦਾਂ ਕੋਈ ਮੈਂ।
ਲਓ ਜੀ।
ਹਾਂ ਕਰਾਂ ਕੁਛ ਨਹੀਂ, ਪਰਾਂ ਹੋ ਕੇ ਦੱਸ ਮੈਨੂੰ। ਹਾਂ ਦੱਸ। ਬੱਚਾ ਚੰਗਾ ਹੈ, ਜਾਤ ਦਾ ਹੈ, ਜਾਤ ਦਾ ਹੈ, ਬਸ ਜਾਤ ਦਾ ਰੁਪਈਆ ਕਨੀ ਹੁੰਦੇ।
ਤੂੰ ਦੱਸ।
ਬੱਚਾ ਜਾਤ ਦਾ ਯਾਰ, ਹਜੇ ਕੱਦ ਕਰੂ ਯਾਰ। ਦੋ ਹਜ਼ਾਰ ਘੱਟ ਘਟਾ ਕੇ ਲੈ ਲਾਂਗੇ ਬਸ, ਯਾਰ ਦੋ ਹਜ਼ਾਰ ਘਟਾ ਕੇ ਲੈ ਲਾਂਗੇ।
ਕਿੰਨੇ ਰੁਪਏ ਕਮਾ ਬਾਬੇ?
ਉਹ ਖੜ ਜਾ ਮੇਰਾ ਸਾਲਿਆ।
ਕਿੰਨੇ ਕਮਾ? ਤੈਨੂੰ ਹੀ ਕਹੀਏ ਨਾ।
ਤੀਹ ਲਾ ਦਾਂਗੇ ਪਹਿਲਾਂ, ਤੀਹ ਲਾਈਏ
ਕਿੰਨੇ? ਨਹੀਂ ਯਾਰ,
ਹੈਂ।
ਬਾਈ ਬਾਈ ਤਾਂ ਲਾ ਕੇ ਦੇ।
ਫਿਰ ਕਿਹੜਾ ਉਹਨੇ ਦੇਤਾ? ਚਲਾ ਜਾ ਤੇਰੇ ਸਾ ਆ ਜਾ ਤੇਰੇ ਸਾਹਮਣੇ, ਤੂੰ ਹੀ ਲਾ ਦੇ, ਮੈਥੋਂ ਨਾ ਲਵਾ।
ਹਿਸਾਬ ਨਾਲ।
ਜਾ ਪਹਿਲਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਨੇੜੇ ਤਾਂ ਆ ਜਾ, ਉਹ ਲਵੇ ਤਾਂ ਆ ਜਾ ਖਸਮਾ।
ਆ ਤੁਰ ਮੜੇ ਦੇ।
ਕਹਿ ਕੀ ਕਹਿਣਾ ਉਹਨੂੰ ਮੁੰਡੇ ਨੂੰ, ਮੈਥੋਂ ਨਾ ਕਹਾ ਪਹਿਲਾਂ। ਬਾਈ ਹਜ਼ਾਰ ਕਹਿਣਾ ਬਾਈ, ਦੇਣਾ?
ਨਾ ਜੀ ਨਾ, ਨਹੀਂ ਦੇਣਾ ਜੀ।
ਲੈ ਬਾਬਾ ਹੁਣ ਮੰਨਦਾ ਨਹੀਂ ਹੈ।
ਨਾ ਕੋਈ ਗੱਲ ਨਹੀਂ ਬਾਈ।
ਲਓ ਜੀ ਤੁਹਾਡਾ ਨੋਟ ਫਿਰ ਤਾਂ ਟਾਲੇ ਹੈ।
ਬਾਈ ਕਿੰਨੇ ਮਾਦਾ ਮਾੜਾ ਮੋਟਾ।
ਉਹ ਤਾਂ ਪੈਂਤੀ ਮੰਗਦਾ ਯਾਰ ਸਾਰੋ।
ਪੈਂਤੀ ਹਜ਼ਾਰ ਰੁਪਇਆ ਕਿਹਾ ਵੀਰੇ ਆਪਾਂ ਨੇ, ਕੋਈ ਆਪਾਂ ਨੇ ਪੰਤਾਲੀ ਨਹੀਂ ਕਿਹਾ, ਪੰਜਾਹ ਨਹੀਂ ਕਿਹਾ, ਪਤਾ ਮੰਗੀ ਜਾਇ ਜਾ ਵੀਰੇ ਪੈਂਤੀ ਹਜ਼ਾਰ।
ਇੱਕ ਗੱਲ ਕਹਿਣਾ ਮੈਂ, ਬੱਕਰਾ ਬਰੀਡ ਦਾ ਹੈ, ਬਰੀਡ ਮਾੜੀ ਨਹੀਂ ਹੈਗੀ ਦੇਵ, ਬੱਕਰਾ ਨਹੀਂ ਮਾੜਾ।
ਹਾਂ ਉਹ ਦੇ ਤੈਨੂੰ ਵੀ ਪਰਖਿਆ ਯਾਰ, ਜਿਹੜੀ ਚੀਜ਼ ਆ, ਜਿਹੜੀ ਚੀਜ਼ ਆ ਯਾਰ ਹੈ ਉਹ ਥੋੜੀ ਆ ਵੀ ਦੋ ਦੰਦ ਹਲੇ ਹੋਇਆ ਦੱਸ ਯਾਰ, ਤੇਰੇ ਕੁ ਮਹੀਨੇ ਦਾ ਬੱਚਾ ਹੋਇਆ ਯਾਰ ਹਲੇ ਇਹ,
ਬੱਕਰਾ ਹਲੇ ਹੁਣ ਲੂਈ ਲਾਈ ਝਾੜੂਗਾ ਹੁਣ। ਚੀਜ਼ ਹੈ, ਲਕਸ਼ੇ ਦਾ ਸੋਹਣਾ, ਕੰਨ ਸੋਹਣਾ ਹੈ, ਦੋ ਦੰਦ ਬੱਚਾ ਹੈ, ਨਕੌੜਾ ਨਕੂੜਾ ਸਾਇਦਾ ਸਾਰਾ ਕੁਝ ਵਧੀਆ ਬਸ ਬਣੇ
ਜਾਂ ਬਣ ਗਿਆ ਪੂਰਾ ਹਲੇ ਮੈਂ ਤਿੰਨ ਸਾਲਾਂ ਬਣਦਾ ਬੱਕਰਾ ਤਾਂ।
ਦਾ। ਸੇਵਾ ਕਰ ਤੂੰ, ਦਾਣੇ ਦੂਣੇ ਪਾ ਇਹਨੂੰ, ਹਰੇ ਬਾਈ ਖਾਣ ਦੇ ਆ, ਰੱਬ ਵਰਸਣ ਦੇ, ਰੰਗ ਛਾਂਟ ਆਊਗਾ।
ਆ ਸਾਡਾ ਬੱਕਰੀਆਂ 'ਚ ਫਿਰਦਾ ਯਾਰ, ਤੇਲ ਤੂਲ ਦੇ ਸਾਲਾ ਇਹਨੂੰ ਕੱਢਿਆ ਹੋਊ।
ਆਹ ਰੂ ਝਾੜ ਜੂਗਾ ਹੁਣ ਬੱਕਰਾ ਗਾਹਾਂ। ਉਹ ਬਾਈ ਫੋਨ ਨੂੰ ਕੱਟ ਦੇ ਜਾਂ ਤਾਂ ਆ ਜਾ ਉਰੇ, ਬਣ ਕੇ ਖੜ ਵਿੱਚ ਸੱਥ ਦੇ, ਜੈ ਫੋਨ ਤੇ ਹੀ ਗੱਲ ਕਰ ਲੈ। ਕਿਉਂ ਜੀ? ਮੇਰੇ ਤਾਂ ਸਪੱਟ ਗੱਲਾਂ ਨੇ, ਮੇਰੇ ਤਾਂ ਤਾਏ ਦਾ ਮੁੰਡਾ ਇਹ ਨਹੀਂ ਲੱਗਦਾ, ਤੂੰ ਨਹੀਂ ਲੱਗਦਾ, ਸੌਦਾ ਕਰੂੰ ਇਮਾਨਦਾਰੀ ਤੇ।
ਹੂੰ
ਪੱਚੀ ਹਜ਼ਾਰ ਦਾ ਦੇਣਾ?
ਨਹੀਂ ਵੀਰੇ,
ਲੈ ਮੈਂ ਤਾਂ ਸਿਰੇ ਦਾ ਮੁੱਲ ਲਾਤਾ, ਹੁਣ ਤੂੰ ਦੱਸ ਕੀ ਕਰਾਂ।
ਨਾ ਕੋਈ ਗੱਲ ਨਾ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਾ ਜੀ ਨਾ, ਜਮੀ ਜਾਇਜ਼।
ਹੋ ਕਿੰਨੇ ਦਾ ਮੈਨੂੰ ਤੂੰ ਵੀ ਦੱਸ ਦੇ। ਹਾਂ ਜਾਇਜ਼ ਹਾਂ
ਇੱਕ ਤੀਹ ਹਜ਼ਾਰ ਦਾ ਬੱਚਾ ਦਵਾਂਗੇ, ਇਦੋਂ ਘੱਟ ਨਹੀਂ ਦਿੰਦੇ ਬਸ। ਕਾਹਨੂੰ ਸਾਡਾ ਪੈਂਤੀ ਤੇਤੀ ਕਹੀ ਜਾਂਦੇ, ਕੀ ਫਾਇਦਾ।
ਲੈ ਦੇ ਬੱਕਰਾ, ਖੜ ਜਾ ਹੁਣ ਮੜ ਜਾ, ਸਿਰ ਨਾ ਖੁਰਕ, ਪੇਚਾ ਪਵਾ ਕੇ ਨਾ ਭੱਜ ਡੋਰ ਦਾ। ਇੱਕ ਸੱਠ ਚ ਨਿਮੇੜ ਕੇ ਜਾਊਂ। ਲਰਾ ਕਰੋ ਹੱਥ, ਬਸ ਬੱਚਾ ਵੇਚਤਾ, ਪਕਾਈ ਨਾ ਕਰਾਂ, ਪੂਰਾ ਸਤਾਈ ਹਜ਼ਾਰ ਦਾ ਰੱਖ ਲੈ ਬਸ ਬਸ ਬਸ।
ਹਾਂਜੀ ਹਾਂ ਬੋਲ ਰਾਜੂ, ਮੇਰੀ ਗੱਲ ਸੁਣ ਜਾ, ਹਜ਼ਾਰ ਘੱਟ ਦੇ ਦੀ ਰਾਜੂ ਹੋਰ ਦਾ। ਬਾ ਹੁਣ ਮੈਂ ਵੀ ਤੈਨੂੰ ਮਾਰਿਆ ਕਹਿੰਦਾ ਰਾਜੂ, ਇੱਕ ਤੈਨੂੰ ਮੇਰੀ ਗੱਲ ਸੁਣਾ, ਮੈਂ ਵੀ ਤੈਨੂੰ ਹੁਣ ਮੈਂ ਵੀ ਮਾਰਨ ਵਾਲੀ ਗੱਲ ਕਰਤੀ, ਬਸ ਮੇਰੀ ਗੱਲ ਸੁਣ ਲੈ, ਬਸ ਹੁਣ ਤੈਨੂੰ ਕਹਿੰਦਾ ਰਾਜੂ ਬਸ।
ਨਾ ਉਹ ਵੀ ਵਿਚਾਰਾ ਬਿਨਾਂ ਪੁੱਛੇ ਕਰਤਾ ਮੈਂ। ਨਾ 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 ਜਾਂ ਸਾਡੇ ਦਾ ਹੋ ਗਿਆ ਸਤਾਈ ਦਾ ਬਸ ਦੇ ਹੋਰ ਕੀ।
ਲੈ
ਚੰਗੀ ਚੀਜ਼ ਕਰਕੇ ਮੈਨੇ ਮੁੱਲ ਲਾਤਾ ਵੀ ਕੱਚਾ ਕੰਮ ਨਾ ਛੱਡ। ਕੋਈ ਹੋਰ ਚੂੜੀਆਂ ਪਾਜੂ ਇਹਦੇ ਹਰੀਆਂ ਨਾਲੇ ਲਾ ਲਾ।
ਲੈ ਬਾੜ ਦੇ ਵੀਰੇ।
ਪਾ ਬਾੜ ਦੇ ਕਾਹਨੂੰ ਅਗਲੇ ਨੂੰ ਫੜਾ, ਕਾਹਨੂੰ ਬਾੜ ਦੇ ਇਹਨਾਂ ਦੇ ਕੰਨ ਪਾ ਝੋਲੀ ਚ।
ਨਾ ਮੈਂ ਇੱਥੇ ਬਾੜ ਦਿੰਨੇ, ਕੋਈ ਗੱਲ ਨੀ। ਲੈ ਜਾ ਲੈ ਜਾ ਲੈ ਜਾ। ਠੀਕ ਹੈ ਜੀ।
ਮੈਂ ਕਹਿੰਦਾ ਤੂੰ ਬੋਲਾ ਹੀ ਆ ਬੰਦਾ ਓਏ।
ਮੈਂ ਬੌਲਾ ਕਾਹਨੂੰ ਆ?
ਬਾਈ ਆ ਜਲਾਂ ਦਾ ਚੱਲਦੇ ਆਪਾਂ। ਇਹ ਲੈ ਹੁਣ ਦੇਖ ਲੈ ਪਸੰਦ ਹੈ? ਹਾਂ ਹਜੇ ਤਾਂ ਆਪਣੇ ਨੋਟ ਹੱਥ 'ਚ ਨੇ। ਪਸੰਦ ਹੈ?
ਉਹ ਕੋਈ ਗੱਲ ਨਹੀਂ, ਫੇਰ ਵੀ ਤੇਰੇ ਹੱਥ 'ਚ ਨੇ ਯਾਰ, ਬੇਧੜਕ ਹੋ ਕੇ ਲੈ ਜਾ ਤੂੰ।
ਕਹਿ ਪਸੰਦ ਹੈ। ਵੀਡੀਓ ਬਣੀ ਜਾਂਦੀ ਹੈ ਯਾਰ ਅਗਲੇ ਨੂੰ।
ਹਾਂ, ਐ ਥੋੜੀ ਹੈ ਯਾਰ ਕੋਈ ਗੱਲ।
ਹੈ ਸਾਢੇ ਸਤਾਈ ਦਾ ਕੋਕਾ ਹੈ ਜਮੀ।
ਸਾਡੇ
ਕਿੰਨੇ ਹੋ ਗਏ ਬਾਈ?
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਪੰਦਰਾਂ ਹੋ ਗਏ।
ਪੰਦਰਾਂ ਹੋ ਗਏ ਜੀ।